ਮਕਸਦ ਇਹ ਆ ਕਿ 25ਵਾਂ ਦਿਨ ਵੀਰਵਾਰ ਸਵੇਰੇ 11 ਵਜੇ ਸਾਡੇ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਰਾਜ ਕਰਨ ਵਾਲੇ ਹਰਦੇ ਲਜੀਜ਼ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਗੁਰਦਾਸਪੁਰ ਆਉਂ ਰਹੇ ਨੇ ਉਹਨਾਂ ਲਈ ਇੱਕ ਵਿਸ਼ਾਲ ਰੈਲੀ ਜਿਹੜੀ ਆ ਉਹ ਹਨੂਮਾਨ ਚੌਕ ਦੇ ਵਿੱਚ ਰੱਖੀ ਗਈ ਆ ਔਰ ਉਸ ਦਿਨ ਜਿਹੜੇ ਸਾਡੇ ਨੌਜਵਾਨ ਆਗੂ ਮਿਹਨਤੀ ਆਗੂ ਅਮਨ ਸ਼ੇਰ ਸਿੰਘ ਕਲਸੀ ਜਿਹੜੇ ਬਟਾਲੇ ਤੋਂ ਵਿਧਾਇਕ ਨੇ ਉਹਨਾਂ ਦੇ ਚੋਣ ਪ੍ਰਚਾਰ ਦਾ ਆਗਾਜ ਜਿਹੜਾ ਉਹ ਗੁਰਦਾਸਪੁਰ ਤੋਂ ਕਰਨਗੇ ਔਰ ਅੱਜ ਮੈਂ ਤੁਹਾਡੇ ਮਾਧਵ ਰਾਈ ਇਲਾਕਾ ਵਾਸੀਆਂ ਨੂੰ ਅਪੀਲ ਕਰਦਾ ਕਿ 25 ਤਰੀਕ ਨੂੰ ਸਵੇਰੇ 11 ਵਜੇ ਹਨੂਮਨ ਚੌਕ ਉੱਤੇ ਪਹੁੰਚ ਕੇ ਆਏ ਹੋਏ ਲੀਡਰਾਂ ਦੇ ਵਿਚਾਰ ਸੁਣੀਏ ਔਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਜਿਹੜੇ ਵਿਚਾਰ ਨੇ ਉਹ ਸਮੁਖ ਇਲਾਕਾ ਵਾਸੀਆਂ ਦੇ ਉਹ ਰੱਖਣਗੇ ਉਹਦੇ ਲਈ ਮੇਰੀ ਪੁਰਜੋਰ ਅਪੀਲ ਆ ਕਿ ਆਪਾਂ ਹਮ ਮਾ ਕੇ ਇਸ ਰੈਲੀ ਨੂੰ ਕਾਮਯਾਬ ਕਰਨਾ ਅੱਜ ਮੈਂ ਲਾਕਾ ਵਾਸੀਆਂ ਨੂੰ ਦੱਸਣ ਚ ਮੈਨੂੰ ਡਰਸ ਵੀ ਆ ਸੱਲੀ ਵੀ ਆ ਖੁਸ਼ੀ ਵੀ ਆ ਕਿ 22 ਤੋਂ ਬਾਅਦ ਜਿਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਗੁਰਦਾਸਪੁਰ ਦੇ ਵਿੱਚ ਜਿਹੜੇ ਅਧੂਰੇ ਕੰਮ ਸੀਗੇ ਉਸ ਇਸ ਸਰਕਾਰ ਵੱਲੋਂ ਪੂਰੇ ਕੀਤੇ ਗਏ ਪਾਵੇ ਉਹ ਪੁਰਾਣਾ ਸਿਵਲ ਹਸਪੀਟਲ ਚਾਲੂ ਕੀਤਾ ਗਿਆ ਜਿਹੜਾ ਸਾਡਾ ਮੁੰਡਿਆ ਦਾ ਸੀਨੀਅਰ ਸੈਕੰਡਰੀ ਸਕੂਲ ਆ ਉਹਨੂੰ ਸਕੂਲ ਆਫ ਐਮਿਨੈਂਸ ਬਣਾਇਆ ਗਿਆ ਲਾਇਬ੍ਰੇਰੀ ਜਿਹੜੀ ਕਈ ਸਾਲਾਂ ਤੋਂ ਬੰਦ ਪਈ ਸੀ ਉਹਦੇ ਉੱਤੇ ਪੈਸੇ ਲਾ ਕੇ ਉਹਨੂੰ ਚਾਲੂ ਕੀਤਾ ਗਿਆ ਸਾਡੇ ਇੱਥੇ 21 ਪਿੰਡ ਐਸੇ ਸਨ ਜਿੱਥੇ ਬਿਜਲੀ ਦੀ ਬਹੁਤ ਵੱਡੀ ਸਮੱਸਿਆ ਸੀ ਕਿਉਂਕਿ ਉਹਦਾ ਵਾਇਆ ਹਰ ਦੋ ਛਿੰਨੀ ਤੋਂ ਹੁੰਦਾ ਸੀਗਾ ਤੇ ਰਸਤੇ 'ਚ ਰੁੱਖ ਹੋਣ ਕਰਕੇ ਲਗਾਤਾਰ ਬਿਜਲੀ ਜਿਹੜੀ ਸੀ ਉਹਨਾਂ 21 ਪਿੰਡਾਂ ਦੇ ਵਿੱਚ ਪ੍ਰਭਾਵਿਤ ਰਹਿੰਦੀ ਸੀ 68 ਕੇਵੀ ਸਬਸਟੇਸ਼ਨ ਦਾ ਨਿਰਮਾਣ ਪੂਰੇ ਤੇਜ਼ੀ ਦੇ ਨਾਲ ਅੱਜ ਕੀਤਾ ਜਾ ਰਿਹਾ ਆ ਸਾਡੇ ਨਾਲ ਬੱਬੇ ਵਾਲੀ ਪਿੰਡ ਸੀਗਾ ਉੱਥੇ ਨਹਿਰ ਦੇ ਵਿੱਚ 14 ਸਾਲਾਂ ਤੋਂ ਪੁਲ ਜਿਹੜਾ ਸੀਗਾ ਉਹਨੂੰ ਲੰਬਤ ਪਿਆ ਸੀ ਉਹ ਪੁਲ ਅੱਜ ਜਿਹੜਾ ਬਣ ਕੇ ਤਿਆਰ ਹੋ ਗਿਆ ਇਸ ਤੋਂ ਇਲਾਵਾ ਮੈਂ ਸਮਝਣਾ ਵੀ ਸਿਹਤ ਸੇਵਾਵਾਂ ਦੇ ਵਿੱਚ ਭਾਵੇਂ ਸਿਵਲ ਹਸਪੀਟਲ ਬਬਰੀ ਦੀ ਗੱਲ ਕਰੀਏ ਭਾਵੇਂ ਆ ਬਾਦਮੀ ਕਲੀਨਿਕਾ ਦੀ ਗੱਲ ਕਰੀਏ ਅੱਜ ਲੋਕਾਂ ਨੂੰ ਦਵਾਈ ਫ੍ਰੀ ਹੋ ਗਈ ਲੋਕਾਂ ਦੇ ਟੈਸਟ ਫ੍ਰੀ ਹੋ ਗਏ ਔਰ ਇਹ ਇੱਕ ਵੱਡਾ ਖਰਚਾ ਜਿਹੜਾ ਸੀਗਾ ਲੋਕਾਂ ਦਾ ਅੱਜ ਉਥੋਂ ਰਾਹਤ ਮਿਲੀ ਆ ਔਰ ਮੈਨੂੰ ਇਹ ਵੀ ਦੱਸਦਿਆਂ ਖੁਸ਼ੀ ਆ ਕਿ ਜਿਹੜਾ ਵਾਦਾ ਸਾਡੀ ਪਾਰਟੀ ਨੇ ਭਾਈ ਇਹ ਚੋਣਾਂ ਦੇ ਵਿੱਚ ਕੀਤਾ ਸੀਗਾ ਕਿ ਅਸੀਂ ਹਰ ਇਨਸਾਨ ਨੂੰ 300 ਯੂਨਿਟ ਬਿਜਲੀ ਜਿਹੜਾ ਹਰ ਪਰਿਵਾਰ ਨੂੰ ਫ੍ਰੀ ਦੇਵਾਂਗੇ 1 ਜੁਲਾਈ 2022 ਦੇ ਵਿੱਚ ਉਹਨੂੰ ਲਾਗੂ ਕਰਕੇ ਹਰ ਐਸਾ ਪਰਿਵਾਰ ਹਰ ਇੱਕ ਨੂੰ 300 ਯੂਨਿਟ ਜਿਹੜੀ ਬਿਜਲੀ ਆ ਉਹ ਫ੍ਰੀ ਮਿਲ ਰਹੀ ਆ ਉਹਦੇ ਵਿੱਚ ਨਾ ਜਾਤ ਵੇਖੀ ਗਈ ਨਾ ਪਾਤ ਵੇਖੀ ਗਈ ਨਾ ਅਮੀਰੀ ਵੇਖੀ ਗਈ ਨਾ ਗਰੀਬੀ ਵੇਖੀ ਗਈ ਨਾ ਕਿ ਜਰਜੀ ਲਈ ਨਾ ਕੋ ਫਾਰਮ ਭਰਿਆ ਜਿੱਤੇ ਦੇ ਮੀਟਰ ਲੱਗਾ ਸੀਗਾ ਉਹਦਾ 3300 ਯੂਨਿਟ ਮਾਫ ਹੋ ਗਿਆ ਔਰ ਮੈਨੂੰ ਇਹ ਵੀ ਦੱਸਦਿਆਂ ਖੁਸ਼ੀ ਆ ਕਿ ਜਿਹੜੇ ਸਾਡੇ ਮਜ਼ਦੂਰ ਭਰਾ ਜਿਸ ਵਕਤ ਦਿਹਾੜੀ ਕਰਨ ਜਾਂਦੇ ਸੀਗੇ ਤੇ ਉਸ ਦਿਹਾੜੀ 'ਚ ਉਹਨਾਂ ਨੂੰ ਇੱਕ 100 ਰੁਪਈਆ 45 3000 ਰੁਪਿਆ ਬਿਜਲੀ ਦਾ ਬਿੱਲ ਆਉਂਦਾ ਸੀ ਉਹ ਵੱਖਰਾ ਰੱਖਣਾ ਪੈਂਦਾ ਸੀ ਅੱਜ ਉਹ ਵੀ ਚੀਜ਼ ਖਤਮ ਹੋ ਕੇ ਉਹ 100 ਰੁਪਿਆ ਆਪਣੀ ਦੂਸਰੀ ਜ਼ਰੂਰਤਾਂ ਨੂੰ ਪੂਰਾ ਕਰ ਰਹੇ ਨੇ ਸੋ ਆ ਸਾਰੀਆਂ ਚੀਜ਼ਾਂ ਕੋਰਦਾਸਪੁਰ ਦੇ ਵਿੱਚ ਹੋਈਆਂ ਨੇ ਜਿਸ ਵਕਤ 25 ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਜੀ ਆਉਣਗੇ ਮੇਰੀ ਮੇਰਾ ਮਾਣਾ ਕਿ ਉਹਨਾਂ ਦੇ ਅੱਗੇ ਜਿਹੜੀਆਂ ਸਾਡੀਆਂ ਰਹਿੰਦੀਆਂ ਸਮੱਸਿਆਵਾਂ ਨੇ ਉਹਦੇ ਬਾਰੇ ਜ਼ਰੂਰ ਗੱਲ ਕਰੀਏ ਮੇਰਾ ਮਾਣਾ ਕਿ ਇੱਕ ਸਾਡੇ ਅਲਾਕੇ ਦੇ ਵਿੱਚ ਹਰਦੋਛੰਨੀ ਪਿੰਡ ਦੇ ਨਾਲ ਲੱਗਦੇ 40-50 ਪਿੰਡ ਨੇ ਕਿਹੜੇ ਨਾਲੇ ਦਾ ਬਹੁਤ ਵੱਡਾ ਮਸਲਾ ਉਹ ਉਹਨਾਂ ਦੇ ਸਮੁਖ ਰੱਖਾਂਗੇ ਤਾਂ ਕਿ ਫਸਲਾਂ ਜਿਹੜੀਆਂ ਨੇ ਸਾਡੀਆਂ ਦੋ ਹੋ ਸਕਣ ਤੇ ਜਿਹੜੀ ਕਿਸਾਨੀ ਆ ਉਹ ਖੁਸ਼ਹਾਲ ਹੋ ਸਕੇ ਸਾਡੇ ਨਾਲ ਇੱਥੇ ਡੱਲਾ ਗੋਰੀਆ ਪਿੰਡ ਆ ਉੱਥੇ ਇੱਕ ਸਕੂਲ ਜਿਹੜਾ ਸਾਇਨਿਕ ਸਕੂਲ ਬਣਨਾ ਸੀ ਕਈ ਸਾਲਾਂ ਤੋਂ ਦੋ ਸਰਕਾਰਾਂ ਤਿੰਨ ਸਰਕਾਰਾਂ ਲੰਘ ਗਈਆਂ ਕਿਸੇ ਨੇ ਬਾਤ ਨਹੀਂ ਪੁੱਛੀ ਮੇਰੀ ਬੇਨਤੀ ਆ ਅਸੀਂ ਉਹਦੇ ਵਾਸਤੇ ਵੀ ਮੰਗ ਕਰਨੀ ਆ ਕਿ ਉਹ ਸਕੂਲ ਜਿਹੜਾ ਚਾਲੂ ਕੀਤਾ ਜਾਵੇ ਇਸੇ ਤਰੀਕੇ ਨਾਲ ਸਾਡੇ ਸ਼ਹਿਰ ਦੇ ਵਿੱਚ ਇੱਕ ਨਾਲਾ ਨਿਕਲਦਾ ਜਿਹਨੂੰ ਆਪਾਂ ਨਵੀਪੁਰ ਕੱਢ ਰੇਨ ਕਹਿੰਦੇ ਆ ਉਹਨੂੰ ਜਿੰਨਾ ਚਿਰ ਤੱਕ ਪੱਕਾ ਨਹੀਂ ਕਰਾਂਗੇ ਉਨਾ ਚਿਰ ਤੱਕ ਲੋਕਾਂ ਨੂੰ ਜਿਹੜੀ ਉਹ ਮੁਸ਼ਕਲ ਆ ਕਿਉਂਕਿ ਉਹਦੇ ਆਲੇ ਦੁਆਲੇ ਵੱਸੋ ਵੱਧ ਗਈ ਆ ਔਰ ਕੱਚਾ ਹੋਣ ਕਰਕੇ ਗੰਦਾ ਪਾਣੀ ਜਿਹੜਾ ਉਹ ਲੋਕਾਂ ਦੇ ਘਰਾਂ ਦੇ ਵਿੱਚ ਜਾਂਦਾ ਬਿਮਾਰੀ ਦਾ ਘਰ ਬੰਦਾ ਉਹਦਾ ਵੀ ਅਸੀਂ ਤਕਰੀਬਨ ਤਿਆਰ ਕਰ ਲਿਆ ਐਸਟੀਮੇਟ ਉਹ ਐਸਟੀਮੇਟ ਜਿਹੜਾ ਉਹ ਤਕਰੀਬਨ 2 ਕਰੋੜ ਰੁਪਏ ਦਾ ਉਹ ਵੀ ਅਸੀਂ ਚਾਹਨੇ ਆਂ ਵੀ ਉਹ ਉਹ ਵੀ ਸਾਨੂੰ ਇੱਥੇ ਹੋਵੇ ਇਸ ਤਰੀਕੇ ਨਾਲ ਹੋਰ ਸਾਰੀਆਂ ਮੰਗਾਂ ਨੇ ਪਰ ਦੂਸਰੀ ਮੇਰੀ ਗੱਲ ਆ ਕਿ ਜੇ ਆਪਾਂ ਪਿਛਲੇ 15 ਸਾਲਾਂ ਦੀ ਕਾਰਜਕਾਰੀ ਵੇਖ ਲਈਏ ਭਾਵੇਂ ਉਹ ਸੰਨੀ ਦਿਓਲ ਦੀ ਸੀ ਭਾਵੇਂ ਉਹ ਸੁਨੀਲ ਜਾਖੜ ਦੀ ਸੀ ਭਾਵੇਂ ਉਹ ਪ੍ਰਤਾਪ ਸਿੰਘ ਬਾਜਵਾ ਦੀ ਸੀ ਤਿੰਨ ਟਰਮਾਂ ਦੇ ਵਿੱਚ ਗੁਰਦਾਸਪੁਰ ਦਾ ਇੱਕ ਵੀ ਮੁੱਦਾ ਹਿੰਦੁਸਤਾਨ ਦੀ ਲੋਕ ਸਭਾ 'ਚ ਨਹੀਂ ਚੁੱਕਿਆ ਗਿਆ ਸੁਨੀਲ ਜਾਖੜ ਵੇਲੇ ਮੁੱਖ ਮੰਤਰੀ ਇਹਨਾਂ ਦਾ ਐਮਐਲਏ ਇਹਨਾਂ ਦੇ ਵਜੀਰ ਇਹਨਾਂ ਦੇ ਪਰ ਗੁਰਦਾਸਪੁਰ ਦਾ ਮਸਲਾ ਕੋਈ ਨਹੀਂ ਹੱਲ ਹੋਇਆ ਸੰਨੀ ਦਿਓਲ ਨੇ 5 ਸਾਲ ਲੋਕਾਂ ਨਾਲ ਵਿਸ਼ਵਾਸ ਗਾਧ ਕੀਤਾ ਉਸ ਤੋਂ ਪਹਿਲਾਂ ਪ੍ਰਤਾਪ ਬਾਜਵਾ ਜੀ ਆਏ 5 ਸਾਲ ਉਹਨਾਂ ਨੇ ਲੋਕ ਸਭਾ ਦੇ ਵਿੱਚ ਨੁਮਾਇੰਦਗੀ ਕੀਤੀ 6 ਸਾਲ ਰਾਜ ਸਭਾ ਦੀ ਕੀਤੀ 11 ਸਾਲਾਂ ਜੇ ਇੱਕ ਗੱਲ ਦੱਸ ਦੇਣ ਜਿਹੜੀ ਗਰਦਾਸਪੁਰ ਦੇ ਲੋਕ ਸੰਭਾਲ ਕੇ ਦੇ ਵਿੱਚ ਇੱਕ ਵੀ ਕਰਾਈ ਹੋਵੇ ਮਸਲੇ ਉੱਥੇ ਦੇ ਉੱਥੇ ਖੜੇ ਨੇ ਧਾਰੀਵਾਲ ਮਿਲਦਾ ਮਸਲਾ ਬਟਾਲੇ ਇੰਡਸਟਰੀ ਨਹੀਂ ਇੰਡਸਟਰੀ ਦੀ ਰਿਵਾਈਵਲ ਨਹੀਂ ਹੋਈ ਬਟਾਲੇ ਦੇ ਲੋਕਾਂ ਨੂੰ ਬਾਹਰਲੇ ਸੂਬਿਆਂ ਦੇ ਵਿੱਚ ਜਾ ਕੇ ਆਪਣੀ ਰੋਜੀ ਰੋਟੀ ਦਾ ਇੰਤਜ਼ਾਮ ਕਰਨਾ ਪਿਆ ਜਦੋਂ ਕਿ ਸਰਕਾਰ ਦੀ ਜ਼ਿੰਮੇਵਾਰੀ ਸੀ ਕਿ ਜਿਹੜੀ ਉਹਨਾਂ ਦੀ ਕਰਮ ਭੂਮੀ ਆ ਜਿੱਥੇ ਉਹਨਾਂ ਦਾ ਜੰਮ ਪੜਾ ਉੱਥੇ ਉਹਨਾਂ ਨੂੰ ਤਖੜਿਆ ਕਰਕੇ ਕਰ ਦੇ ਸੋ ਇਹ ਸਾਰੀਆਂ ਗੱਲਾਂ ਅੱਜ ਕਰਨ ਵਾਲੀਆਂ ਨੇ ਔਰ ਮੈਂ ਮੈਨੂੰ ਵਿਸ਼ਵਾਸ ਆ ਕਿ ਆਮ ਆਦਮੀ ਪਾਰਟੀ ਦੀ ਕਾਰਜਸ਼ਾਲੀ ਭਗਵੰਤ ਮਾਨ ਜੀ ਦਾ ਸੁਪਨਾ ਪੰਜਾਬ ਨੂੰ ਰਗਲਾ ਬਣਾਉਣ ਲਈ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਰੰਗ ਲੈ ਕੇ ਆਊਗੀ ਦੂਸਰੀ ਮੇਰੀ ਬੇਨਤੀ ਆ ਕਿ ਜਿਸ ਤਰੀਕੇ ਦੇ ਨਾਲ ਨਰਿੰਦਰ ਮੋਦੀ ਜੀ ਨੇ ਔਰ ਬੀਜੇਪੀ ਨੇ ਇੱਕ ਇਨਾ ਵੱਡਾ ਵਿਸ਼ਵਾਸਘਾਤ ਪੰਜਾਬ ਦੇ ਲੋਕਾਂ ਨਾਲ ਔਰ ਹਿੰਦੁਸਤਾਨ ਦੇ ਲੋਕਾਂ ਨਾਲ ਕੀਤਾ ਅਰਵਿੰਦ ਕੇਜਰੀਵਾਲ ਜੀ ਨੂੰ ਵੀਡੀ ਦਾ ਦੁਰਉਪਯੋਗ ਕਰਕੇ ਇੱਕ ਚੁੜੇ ਹੋਏ ਮੁੱਖ ਮੰਤਰੀ ਨੂੰ ਤੁਸੀਂ ਜੇਲ੍ਹ ਚ ਪਾ ਦਿਓ ਇਸ ਤੋਂ ਵੱਧ ਨਿੰਦਣਯੋਗ ਕੋਈ ਗੱਲ ਹੋ ਨਹੀਂ ਸਕਦੀ ਜੇ ਅਰਵਿੰਦ ਕੇਜਰੀਵਾਲ ਨੂੰ ਇਹ ਬੇਈਮਾਨ ਕਹਿੰਦੇ ਨੇ ਤੇ ਮੈਨੂੰ ਦੱਸ ਦੇਣ ਮੇਨਾ ਚ ਇਮਾਨਦਾਰ ਹੈ ਕੌਣ ਜਿਸ ਵਕਤ ਚੋਣਾ ਡਿਕਲੇਰ ਹੋ ਗਈਆਂ ਸੀਗੀਆਂ ਕੋਡ ਲੱਗ ਗਿਆ ਸੀਗਾ ਇਹੋ ਹੀ ਮੁੱਦਾ ਲੋਕਾਂ ਦੇ ਵਿੱਚ ਨਰਿੰਦਰ ਮੋਦੀ ਜੀ ਲਿਆ ਜਾਂਦੇ ਲੋਕਾਂ ਨੇ ਫੈਸਲਾ ਕਰ ਦੇਣਾ ਸੀਗਾ ਕਿ ਅਰਵਿੰਦ ਕੇਜਰੀਵਾਲ ਕਰਪਤਾ ਕਿ ਅਰਵਿੰਦ ਕੇਜਰੀਵਾਲ ਇਮਾਨਦਾਰ ਆ ਉਹ ਚ ਗੜੀ ਨੂੰ ਨਹੀਂ ਡਿੱਕਿਆ ਉਹਨਾਂ ਨੇ ਕਿਹਾ ਬਈਨ ਦੀ ਪਾਰਟੀ ਨੂੰ ਤੋੜੋ ਇਹਨੂੰ ਅੰਦਰ ਕਰ ਦਿਓ ਕਸੂਰ ਕੀ ਸੀ ਸਸੋੜੀਆ ਦਾ ਕੀ ਕਸੂਰ ਆ ਉਹਨੇ ਸਕੂਲ ਬਣਾਉਂਦੇ ਸਤਿੰਦਰ ਜੈਨ ਦਾ ਕੀ ਕਸੂਰ ਆ ਉਹ ਗੁਰਦਾਸਪੁਰ ਆਇਆ ਉਹਨੇ ਵੇਖਿਆ ਪੁਰਾਣਾ ਹਸਪਤਾਲ ਬੰਦਾ ਉਥੇ ਜਾ ਕੇ ਉਹਨੇ ਕਿਹਾ ਕਿ ਜਿੰਦਣ ਸਾਡੀ ਸਰਕਾਰ ਬਣੀ ਅਜੀ ਹਸਪਤਾਲ ਚਾਲੂ ਕਰਾਂਗੇ ਹਸਪਤਾਲ ਖੂਬਸੂਰਤ ਬਣਾਉਂਦੇ ਉਹਨੂੰ ਵੜ ਕੇ ਅੰਦਰ ਕਰਤਾ ਇਹੋ ਜੀ ਰਾਜਨੀਤੀ ਚੱਲਦੀ ਨਹੀਂ ਜੇ ਨਰਿੰਦਰ ਮੋਦੀ ਜੀ ਆਪਣੇ ਆਪ ਦੇ ਵਿੱਚ ਇੰਨੇ ਕੌਨਫੀਡੈਂਟ ਨੇ ਔਰ ਥਾਥਾ 400 ਪਾਰ ਦਾ ਨਾਹਰਾ ਦਿੰਦੇ ਨੇ ਤੇ ਫੇਰ ਈਡੀ ਦਾ ਦੁਰਉਪਯੋਗ ਕਰਨਾ ਹੁਣ ਲਈ ਬੰਦਾ ਨਹੀਂ ਸੀ ਉਹਨਾਂ ਨੇ ਆਪਣੇ ਰਾਜ ਦੇ ਵਿੱਚ ਸੰਵਿਧਾਨਾਂ ਦਾ ਘਾਣ ਕੀਤਾ ਜਮਹੂਰੀਅਤ ਦਾ ਲੋਕਤੰਤਰ ਦਾ ਘਾਣ ਹੈ ਸੋ ਇਹ ਸਾਰੀਆਂ ਗੱਲਾਂ ਦਾ ਜਵਾਬ ਤਗੜੇ ਹੋ ਕੇ ਪੰਜਾਬ ਔਰ ਹਿੰਦੁਸਤਾਨ ਦੇ ਲੋਕ ਦੇਣਗੇ ਔਰ ਤੁਸੀਂ ਵੇਖਿਓ ਜਿਹੜਾ ਸਾਡਾ ਮੁੱਖ ਮੰਤਰੀ ਭਗਵੰਦ ਮਾਨ ਜੀ ਨੇ ਨਾਰਾ ਦਿੱਤਾ ਕਿ ਪੰਜਾਬ ਬਣੇਗਾ ਹੀਰੋ ਤੇਰਾ ਬਰਾਬਰ ਜ਼ੀਰੋ ਉਹ ਸਾਬਤ ਕਰਕੇ ਰਵਾਂਗੇ ਔਰ ਗੁਰਦਾਸਪੁਰ ਦੇ ਵਿੱਚ ਲੋਕਾਂ ਦੇ ਸਹਿਯੋਗ ਲੋਕਾਂ ਦਾ ਪਿਆਰ ਲੋਕਾਂ ਦੀ ਕਿਰਪਾ ਦੇ ਨਾਲ ਸਾਡਾ ਛੋਟਾ ਅਜ਼ੀਜ਼ ਸ਼ਰੀ ਕਲਸੀ ਬਹੁਤ ਵੱਡੀ ਗਿਣਤੀ ਨਾਲ ਜਿੱਤ ਕੇ ਜਾਏਗਾ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਨਾ ਕਿ ਆਓ ਇੱਕ ਬਦਲਾਅ ਜਿਹੜਾ ਪੰਜਾਬ ਦੇ ਵਿੱਚ ਆਇਆ ਜਿੱਥੇ ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਨੇ ਸੂਨਤਾ ਦਿੱਤੀਆਂ ਨੇ ਕਿਤੇ 42 42 13 43000 ਨੌਕਰੀਆਂ ਦੋਵਾਂ ਸਾਲਾਂ ਦੇ ਵਿੱਚ ਮਿਲੀਆਂ ਨੇ ਬਿਜਲੀ ਦੇ ਬਿੱਲ ਮਾਫ ਹੋਏ ਨੇ ਸਾਡੇ ਜਿਹੜੇ ਸਰਾਨੀ ਸੀ ਜਿਹੜੇ ਵਿਚਾਰੇ ਸ਼ਹੀਦ ਹੋਏ ਨੇ ਉਹਨਾਂ ਦੇ ਦੁੱਖ ਨੂੰ ਘਟਾਉਣ ਵਾਸਤੇ ਰਾਸ਼ੀ ਖੁਦਾ ਆਕੇ ਦਿੱਤੀ ਰਹੇ ਸੋ ਇਹ ਸਾਰੇ ਬਹੁਤ ਸਾਰੇ ਐਸੇ ਕੰਮ ਜਿਹੜੇ ਪੰਜਾਬ ਦੇ ਵਿੱਚ ਕੀਤੇ ਨੇ ਉਹਨੂੰ ਬਲ ਦੇਣ ਵਾਸਤੇ ਔਰ ਅਗਲਾ ਜਿਹੜਾ ਪੰਜਾਬ ਹੈ ਰੰਗਲਾ ਬਣਾਉਣ ਲਈ ਪਹਿਲੀ ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਮੋੜਾ ਪਾ ਕੇ ਇਸ ਅਜ਼ੀਜ਼ ਅਮਨ ਸ਼ਰ ਸਿੰਘ ਕਲਸੀ ਨੂੰ ਕਾਮਯਾਬ ਕਰੀਏ ਤੇ ਇਹਨਾਂ ਗੱਲਾਂ ਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਕੋਟ ਕੋਟ ਧੰਨਵਾਦ ਲੱਗਦਾ ਨਹੀਂ ਸਰ ਇਸ ਵਾਰ ਚੈਲੰਜ ਜ਼ਿਆਦਾ ਰਹਿਣਗੇ ਕਿਉਂਕਿ ਅਰਵਿੰਦ ਕੇਜਰੀਵਾਲ ਤੋਂ ਬਿਨਾ ਇਲੈਕਸ਼ਨ ਨਹੀਂ ਹੋਣੀ ਹੈ 7 ਮਈ ਤੱਕ ਉਹਨਾਂ ਨੇ ਨਿਆਂਇਕ ਰਾਸਤੇ ਫਿਰ ਬਤਾ ਦਿੱਤੀ ਗਈ ਹੈ ਬਹੁਤ ਵਧੀਆ ਸਵਾਲ ਕੀਤਾ अरविंद केजरीवाल जी ਨੂੰ ਪੌਤਿਕ ਤੌਰ ਦੇ ਉੱਪਰ ਜੇਲ੍ਹ ਦੇ ਵਿੱਚ ਬੰਦ ਕਰ ਲਿਆ ਪਰ अरविंद केजरीवाल ਦੀ ਸੋਚ ਨਹੀਂ ਬੰਦ ਹੋਈ अरविंद केजरीवाल जी ਦਾ ਇੱਕ ਇੱਕ ਵਲੰਟੀਅਰ केजरीवाल ਬਣ ਕੇ ਲੋਕਾਂ ਕੋਲ ਜਾਏਗਾ ਇਸ ਕਰਕੇ ਉਹ ਜੇਲ੍ਹ 'ਚ ਬੈਠੇ ਸਾਡੇ ਲਈ ਪ੍ਰੇਰਨਾ ਦਾ ਸਰੋਤ ਆ ਅਸੀਂ ਜਿੰਨੇ ਵਲੰਟੀਅਰ ਦਾ ਅਸੀਂ ਸਾਰਿਆਂ ਨੇ ਸਾਰਿਆਂ ਦੇ ਵਿੱਚ ਜਿਹੜੀ ਉਹਨਾਂ ਦੀ ਪ੍ਰੇਰਣਾ ਉਹਨਾਂ ਦੀ ਸੋਚ ਉਹਨਾਂ ਦੇ ਵਿਚਾਰ ਕਰ ਕਰ ਰਹੀ ਆ ਅਸੀਂ ਉਸ ਸੋਚ ਨੂੰ ਲੈ ਕੇ ਕਿ ਉਹਨਾਂ ਦੀ ਅਸੀਂ ਲੋਕਾਂ ਤੱਕ ਜਾਣਾ ਸਾਡਾ ਇੱਕ ਇੱਕ ਹਜ਼ਾਰਾਂ ਲੱਖਾਂ ਕਰੋੜਾਂ ਵਲੰਟੀਅਰ ਜਿਹੜਾ ਉਹ ਕੇਜਰੀਵਾਲ ਬਣ ਕੇ ਪੰਜਾਬ ਦੀ ਧਰਤੀ ਔਰ ਹਿੰਦੁਸਤਾਨ ਦੀ ਧਰਤੀ ਦੇ ਉੱਪਰ ਨਰਿੰਦਰ ਮੋਦੀ ਦੀ ਪਾਗਲ ਸ਼ਾਇਦ ਦੇ ਖਿਲਾਫ ਲੜਾਈ ਲੜੇ ਜੀ ਨੇ ਕਿਹਾ ਕਿ ਜਾਣ ਪੁੱਝ ਕੇ ਆਪਣਾ ਸ਼ੂਗਰ ਲੈਵਲ ਵਧਾ ਰਹੇ ਨੇ ਤੇ ਜਾਨ ਤੁਸੀਂ ਜਿਹੜਾ ਗਮਰਾ ਦਿੱਤਾ ਜਾ ਰਿਹਾ ਜੀ ਦੇਖੋ ਕਿਸੇ ਬੰਦੇ ਦੀ ਸਿਹਤ ਨਾਲ ਖਿਲਵਾੜ ਕਰਨਾ ਇਹ ਤੇ ਦੁਸ਼ਮਣ ਨਾਲ ਵੀ ਨਹੀਂ ਬੰਦਾ ਕਰਦਾ ਜਿਹੜਾ ਇੱਕ ਡਾਇਬਟਿਕ ਪੇਸ਼ੈਂਟ ਹੁੰਦਾ ਉਹਨੂੰ ਰੈਗੂਲਰ ਡਾਇਟ ਮਿਲਣੀ ਚਾਹੀਦੀ ਹੈ ਹਰ ਇੱਕ ਨੂੰ ਪਤਾ ਔਰ ਦੂਸਰੀ ਗੱਲ ਸਟ੍ਰੈਸ ਸਟ੍ਰੇਨ ਦੇ ਨਾਲ ਜਿਸ ਬੰਦੇ ਦਾ ਇਹ ਬੇਕਸੂਰ ਹੋਣ ਦੇ ਬਾਵਜੂਦ ਤੁਸੀਂ ਚੱਕ ਕੇ ਉਹਨੂੰ ਉਹਦੇ ਨਾਲ ਵੱਧ ਸੁਕੀ ਕਰੋ ਔਰ ਇਹ ਤਰੀਕਾ ਕਰੋ ਲੈਵਲ ਵਧਣਾ ਕਿਉਂ ਨਹੀਂ ਤੇ ਜੇ ਉਹਦਾ ਲੈਵਲ ਵਧ ਰਿਹਾ ਤੇ ਤੇ ਹਿਊਮਨ ਯਾਰ ਸਾਡਾ ਇਤਿਹਾਸ ਕੀ ਹੈ ਜਿਸ ਵਕਤ ਜੰਗ ਹੁੰਦੇ ਸੀ ਸਾਡੇ ਗੁਰੂ ਸਾਹਿਬਾਂ ਨੇ ਕੀ ਕਿਹਾ ਵੀ ਪਾਣੀ ਪਿਲਾਓ ਉਹਨਾਂ ਨੇ ਇੰਦਰੀਆਂ ਵੀ ਬੰਦਾ ਮਾਰ ਦਿਓ ਉਹ ਇਤਿਹਾਸ ਆ ਯਾਰ ਉਹ ਪ੍ਰੇਰਨਾ ਦਾ ਸਰੋਤ ਨੇ ਸਾਡੇ ਸਾਡੇ ਪੰਜਾਬ ਦਾ ਇਤਿਹਾਸ ਸਾਡੇ ਗੁਰੂਆਂ ਦਾ ਇਤਿਹਾਸ ਉਹਦੇ ਦੁਸ਼ਮਣਾਂ ਨੇ ਵੀ ਇਦਾਂ ਨਹੀਂ ਸੀ ਕਰਦੇ ਜਿੱਦਾਂ ਨਰਿੰਦਰ ਮੋਦੀ ਕਰ ਰਿਹਾ ਨਰਿੰਦਰ ਮੋਦੀ ਜੀ ਦੇ ਕਹਿਣਾ ਨਹੀਂ ਚਾਹੀਦਾ ਹਿਟਲਰ ਦੀ ਰੂਹ ਆ ਗਈ ਆ ਰਾਵਣ ਦੀ ਰੂਹ ਆ ਗਈ ਆ ਇਹ ਰੂਹ ਤੋਂ ਹੁਣ ਕਿੱਦਾਂ ਬਚਾਉਣਾ ਇਹ ਹਿੰਦੁਸਤਾਨ ਦੇ ਲੋਕ ਬਚਾਉਣਗੇ ਦੇਖੋ ਰਾਵਣ ਵੀ ਬੜਾ ਗਿਆਨਵਾਨ ਸੀ ਪਰ ਬੁੱਧੀ ਭ੍ਰਸ਼ਟ ਹੋ ਗਈ ਹਿਟਲਰ ਨੂੰ ਵੀ ਨਾਲੇ ਸੀਗੀ ਪਰ ਬੁੱਧੀ ਭ੍ਰਿਸ਼ਟ ਹੋ ਗਈ ਅੱਜ ਨਰਿੰਦਰ ਮੋਦੀ ਜੀ ਦੀ ਬੁੱਧੀ ਦਾ ਕਿਤੇ ਨਾ ਕਿਤੇ ਐਸਾ ਪਰਦਾ ਪਿਆ ਕਿੱਥੇ ਅੱਜ ਤੁਸੀਂ ਵੇਖ ਲਿਓ ਇਹਨਾਂ ਨੇ 2004 ਚ ਵੀ ਬੜਾ ਰੌਲਾ ਪਾਇਆ ਸੀ ਇੰਡੀਆ ਸ਼ਾਇਨਿੰਗ ਤੇ ਆਦ ਵੀ ਵੇਖ ਲਿਓ 400 ਪਾਰ ਦਾ ਰੌਲਾ ਪਾ ਰਹੇ ਤੇ ਲੱਭਣਾ ਕੁਝ ਵੀ ਨਹੀਂ ਜੇ ਕਿਉਂਕਿ ਲੋਕ ਤੰਗ ਬੋਧ ਨੇ ਕਿੱਥੇ ਗਏ 15 ਲੱਖ ਰੁਪਈਆ ਕਿੱਥੇ ਗਈਆਂ ਨੌਕਰੀਆਂ ਯਾਰ ਸਭ ਕੋ ਜੰਮਾਨੀਆਂ ਨੂੰ ਤੇ ਦਾਨੀਆਂ ਨੂੰ ਲਟਾਤਾ ਤੇ ਫੇਰ ਇਹ ਗੱਲ ਕਰਦੇ ਨੇ ਹਿੰਦੁਸਤਾਨ ਦੀ ਕਿ ਯਾਰ ਨਵੀਂ ਸੋਚ ਆਈ ਆ ਪੰਜਾਬ ਦੇ ਵਿੱਚ ਇੱਕ ਮੁੱਖ ਮੰਤਰੀ ਸੁਧਾਰਨ ਘਰ ਚੋਂ ਨਿਕਲ ਕੇ ਲੋਕਾਂ ਦੇ ਮਸਲੇ ਹੱਲ ਕਰ ਰਿਹਾ ਦੱਸੋ ਕਿਹੜਾ ਮਸਲਾ ਨਹੀਂ ਛੱਡਿਆ ਨੌਜਵਾਨਾਂ ਨੂੰ ਬੈਗਅਰ ਰਵਾਤਾ ਬਾਹਰੋਂ ਵਾਪਸ ਲਿਆਉਂਦਾ ਇੰਡਸਟਰੀ ਇੱਥੇ ਲਾ ਰਿਹਾ ਜਿਹੜੇ ਸਾਡੇ ਪੰਜਾਬ ਦੇ ਲੋਕ ਬਾਹਰ ਜਾ ਕੇ ਇੰਡਸਟਰੀਆਂ ਲਾ ਰਹੇ ਉਹਨਾਂ ਨੂੰ ਵਾਪਸ ਪੰਜਾਬ ਬੁਲਾ ਰਹੇ ਆ ਕੀ ਬਾੜਾ ਕਰ ਰਿਹਾ ਸੋ ਤੁਸੀਂ ਇਸ ਗੱਲ ਦਾ ਧਿਆਨ ਰੱਖਿਓ ਲੋਕਾਂ ਦੇ ਮਨਾਂ ਦੇ ਵਿੱਚ ਖਰੋਚ ਆ ਪੰਜਾਬ ਤਿਆਗ ਔਰ ਤਪੱਸਿਆ ਦੀ ਧਰਤੀ ਆ ਪੰਜਾਬ ਗੁਰੂਆਂ ਦੇ ਪੀਰਾਂ ਦੇ ਦੇਵਤਾਂਵਾਂ ਦੀ ਧਰਤੀ ਆ ਇੱਥੇ ਤਿਆਗ ਨੂੰ ਲੋਕੀ ਪਸੰਦ ਕਰਦੇ ਨੇ ਇੱਥੇ ਲੋਕੀ ਸੰਘਰਸ਼ ਨੂੰ ਪਸੰਦ ਕਰਦੇ ਨੇ ਪੰਜਾਬ ਨੇ ਤੇ ਮੁਗਲਾਂ ਨੇ ਨਹੀਂ ਬਖਸ਼ਿਆ ਅੰਗਰੇਜ਼ਾਂ ਨੇ ਨਹੀਂ ਬਖਸ਼ਿਆ ਨਰਿੰਦਰ ਮੋਦੀ ਚੀਜ਼ ਹੀ ਕੁਝ ਨਹੀਂ ਆਗਾ ਸੋ ਇਸ ਕਰਕੇ ਮੈਂ ਸਮਝਦਾ ਮਿਉਨ ਵਾਲਾ ਸਮਾ ਤੁਸੀਂ ਵੇਖਿਓ ਆਮ ਆਦਮੀ ਪਾਰਟੀ ਲਈ ਬਹੁਤ ਸਨਾਰਾ ਹੋਏਗਾ ਔਰ ਅਸੀਂ ਇਥੋਂ 13 ਦੇ 13 ਪਾਰਲੀਮੈਂਟ ਦੇ ਮੈਂਬਰ ਜਤਾ ਕੇ ਇੱਕ ਬਲੰਤ ਆਵਾਜ਼ ਲੋਕ ਸਭਾ ਦੇ ਵਿੱਚ ਕਰਾਂਗੇ ਸਾਡੇ ਹੱਕ ਮਾਰੇ ਨੇ ਸਾਡਾ 8000 ਕਰੋੜ ਰੁਪਈਆ ਆਡੀਆਂ ਫੰਡ ਦਾ ਰੋਕ ਲਿਆ ਸਾਡੇ ਐਨਐਚਐਮ ਦੇ ਪੈਸੇ ਰੋਕ ਲਏ ਪਰ ਮੈਂ ਆਫਰੀਹਨਾ ਭਗਵੰਤ ਮਾਨ ਜੀ ਦਾ ਅਰਵਿੰਦ ਕੇਜਰੀਵਾਲ ਦੀ ਸੋਚ ਦਾ ਜਿਨ੍ਹਾਂ ਨੇ ਉਹ ਪੈਸਾ ਆਮ ਆਦਮੀ ਕਲੀਨਿਕ ਬਣਾ ਬਣਾ ਕੇ ਹਸਪਤਾਲਾਂ ਦੇ ਵਿੱਚ ਦਵਾਈਆਂ ਫ੍ਰੀ ਕਰਤੀਆਂ ਕੱਟ ਫ੍ਰੀ ਕਰਦੇ ਨਾ ਦੇਣ ਪੈਸੇ ਪਰ ਜੇ ਇਹਨਾਂ ਨੇ ਪੈਸੇ ਦਿੱਤੇ ਹੁੰਦੇ ਤੇ ਪੰਜਾਬ ਦੇ ਲੋਕਾਂ ਨੂੰ ਉਹਦਾ ਫਾਇਦਾ ਹੋਣਾ ਸੀਗਾ ਪਰ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਗੱਲੋਂ ਵਚਣ ਪਾਦਾ ਭਾਵੇਂ ਸਾਡੀ ਤਾਲੀਮ ਆ ਭਾਵੇਂ ਸਾਡੀਆਂ ਸਿਹਤ ਸੇਵਾਵਾਂ ਨੇ ਇਹ ਸਾਡੇ ਵਾਸਤੇ ਜ਼ਰੂਰੀ ਨੇ ਪੰਜਾਬ ਦੇ ਲੋਕਾਂ ਨੂੰ ਇਹ ਦੋਨੋਂ ਸਹੂਲਤਾਂ ਦੇਣੀਆਂ ਸਾਡਾ ਮੋੜਲਾ ਫਰਜ਼ ਆ ਸਰ ਬੀਜੇਪੀ ਉਮੀਦਵਾਰਾਂ ਦਾ ਸਮੁੱਚੇ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਇੱਕ ਡਟਮਾ ਵਿਰੋਧ ਕੀਤਾ ਜਾ ਰਿਹਾ ਇਸ ਨੂੰ ਲੈ ਕੇ ਕੀ ਕਰਨਾ ਚਾਹੁੰਦੇ ਸਰ ਇਹ ਤੇ ਕਿਸਾਨ ਬਾਹਰ ਆ ਕੇ ਵਿਰੋਧ ਕਰ ਰਹੇ ਨੇ ਜਿਹੜੇ ਘਰਾਂ 'ਚ ਵੀ ਬੈਠੇ ਨੇ ਉਹ ਵੀ ਵਿਰੋਧ ਕਰ ਰਹੇ ਨੇ ਔਰ ਬੀਜੇਪੀ ਦਾ ਹਾਲ ਹੋ ਹੁਣਾ ਤੁਹਾਨੂੰ ਸਾਹਮਣੇ ਆਊਗਾ ਕੀ ਯਾਰ ਕੋਈ ਗੱਲਾਂ ਆਪਣੇ ਬੰਦੇ ਹੋਣ ਆਪਣਾ ਲੋਕ ਦੇ ਅੰਦਰ ਹੋਵੇ ਸਾਡਾ ਸੰਵਿਧਾਨ ਹੋਵੇ ਤੇ ਯਾਰ ਜੇ ਕੋਈ ਜਾ ਕੇ ਮੁਜ਼ਾਹਰਾ ਕਰਦਾ ਤੇ ਤੁਸੀਂ ਉਹਦੇ ਤੇ ਲਾਠੀ ਚਲਾਓ ਤੁਸੀਂ ਉਹਦੇ ਤੇ ਗੋਲੀ ਚਲਾਓ ਤੁਸੀਂ ਸੁਖ ਵਰਨ ਮਰ ਕੇ ਨੌਜਵਾਨ ਜਿਨ੍ਹਾਂ ਤੇ ਆਸਾਂ ਸੀਗੀਆਂ ਯਾਰ ਉਹ ਸ਼ਹੀਦ ਕਰ ਦਿਓ ਕੋਈ ਗੱਲ ਆ ਯਾਰ ਇਹੋ ਜਿਹੇ ਗੱਲਾਂ ਜਿਹੜੀਆਂ ਭਾਜਪੀ ਨੇ ਕਿਤੇ ਗੱਲ ਕੀਤੀ ਸੀਗੀ ਉਹ ਤੇ ਅਸੀਂ ਅਸੀਂ ਕੀ ਮੰਨਿਆ ਅਸੀਂ ਕਹਿੰਨੇ ਆ ਵੀ ਐਮਐਸਪੀ ਦਿਓ ਐਮਐਸਪੀ ਦਾ ਕੀ ਮਤਲਬ ਆ ਵੀ ਜਿਸ ਵਕਤ ਕਿਸਾਨ ਫਸਲ ਲੈ ਕੇ ਜਾਂਦਾ ਉਹਨੂੰ ਪਤਾ ਹੋਵੇ ਵੀ ਮੈਂ ਆਸ ਭਾ ਵੇchnੀ ਆ ਤੁਸੀਂ ਸਾਰੇ ਰੋਜ਼ ਸਬਜ਼ੀ ਖਰੀਦਦੇ ਹੋ ਤੁਸੀਂ ਦੱਸੋ ਵੀ ਕਦੇ ਵੇਚਣ ਵਾਲਿਆਂ ਨੇ ਵੀ ਮੁੱਲ ਮੁਕਰਰ ਕੀਤਾ ਜੇ ਕਿ ਕਿਸਾਨ ਮੰਡੀ ਜਾਂਦਾ ਉਹ ਕਹਿੰਦਾ ਜੀ ਮੈਂ ਆ ਭਾ ਵੇchnੀ ਆ ਤੁਸੀਂ ਕਹਿੰਦੇ ਨਹੀਂ ਮੈਂ ਤੇ 2 ਰੁਪਏ ਕਿਲੋ ਲੈਣੀ ਆ ਉਹ ਮਜ਼ਬੂਰ ਹੁੰਦਾ ਉਹ 2 ਰੁਪਏ ਕਿਲੋ ਵੇਚ ਕੇ ਆ ਜਾਂਦਾ ਖਰਚਾ ਤਾਂ 4 ਰੁਪਏ ਆਇਆ ਹੁੰਦਾ ਸੋ ਆਹ ਜਿਹੜੀ ਉਹ ਕੀ ਕਹਿੰਦੇ ਨੇ ਵੀ ਬਾਹਰ ਦੇ ਮਾਰਕੀਟ ਆ ਇਹਨੂੰ ਸੈਲਰ ਮਾਰਕੀਟ ਬਣਾਓ ਤੁਸੀਂ ਬਾਜ਼ਾਰ ਤੋਂ ਚੱਕੀ ਲੈਣੀ ਆ ਕੱਬ ਲੈਣਾ ਉਹ ਕਹਿੰਦਾ ਜੀ ਇੰਨੇ ਰੁਪਈਆ ਦਾ ਲੈਣਾ ਲਓ ਲੈਣਾ ਲਾ ਲ ਪਰ ਜਦੋਂ ਕਿਸਾਨ ਦੀ ਜਿੰਸ ਜਾਂਦੀ ਆ ਉਸ ਵਕਤ ਅਸੀਂ ਆਪਣਾ ਭਾਅ ਨਹੀਂ ਦੱਸ ਸਕਦੇ ਤੇ ਇਹ ਮੰਗਿਆ ਕੀ ਉਹਨਾਂ ਨੇ ਹੁਣ ਕਹਿੰਦਾ ਐਮਐਸਵੀ ਦੇ ਦਿਓ ਤੇ ਦੇ ਦੇਣੀ ਚਾਹੀਦੀ ਸੀ ਸੈਂਟਰ ਨੂੰ ਉਹਨਾਂ ਨੇ ਕਿਹਾ ਸੁਆਮੀ ਨਾਥਨ ਰਿਪੋਰਟ ਲਾਗੂ ਕਰ ਦਿਓ ਕਰ ਦਿਓ ਇਹ ਸਾਰੀਆਂ ਚੀਜ਼ਾਂ ਮੈਂ ਸਮਝਦਾ ਕਿਸਾਨ ਮਾਰੂ ਨੀਤੀ ਹਮੇਸ਼ਾ ਸੈਂਟਰ ਦੀ ਰਹੀ ਆ ਇਸ ਕਰਕੇ ਭਾਜਪੀ ਦਾ ਵਿਰੋਧ ਇੱਕ ਸੁਭਾਵਿਕ ਆ ਲੋਕਾਂ ਦੇ ਮਨਾਂ 'ਚ ਆ ਲੋਕਾਂ ਦੇ ਦਿਲਾਂ 'ਚ ਅੱਜ ਪੰਜਾਬ ਦੇ ਵਿੱਚ ਵੇਖ ਲਓ ਕਿੱਥੇ ਆ ਪਸੂਏ ਕੱਚੇ ਸੀ ਆ ਭਗਵੰਦ ਮਾਨ ਜੀ ਨੇ ਪੱਕੇ ਕਰਾਇ ਕਿ ਨਹੀਂ ਕਰਾਇਏ ਪਾਣੀ ਟੀਲ ਤੱਕ ਬਚਾ ਦਿੱਤਾ ਸੋ ਆ ਸਾਰੀਆਂ ਗੱਲਾਂ ਹੋਈਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਗੱਲਾਂ ਵੀ ਕਰਾਂਗੇ ਪਰ ਆ ਜ਼ਰੂਰ ਮੈਨੂੰ ਦੱਸ ਦੇਣ ਵੀ ਭਾਜਪੀ ਦੀਆਂ ਟਰਮਾਂ ਤੇ ਕਾਂਗਰਸ ਦੀਆਂ ਦੋ ਟਰਮਾਂ 15 ਸਾਲਾਂ 'ਚ ਤਿੰਨੇ ਲੀਡਰ ਆ ਕੇ ਗਰਦਾਸਪੁਰ ਵਾਲੇ ਅੰਦਾਜ਼ਨ ਵੀ ਕੀ ਕੀਤਾ ਆਪੇ ਪਤਾ ਲੱਗ ਜਾਊਗਾ ਸਰ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਪਰਸੋ ਇੱਥੇ ਰੈਲੀ ਹੋਣ ਜਾ ਰਹੀ ਹੈ ਉਸ ਨੂੰ ਲੈ ਕੇ ਤੁਹਾਡੇ ਹਲਕੇ ਦੇ ਵਿੱਚ ਵਰਕਰਾਂ ਵਿੱਚ ਕਿੰਦਾ ਦਾ ਉਤਸ਼ਾਹ ਆਇਆ ਲੋਕਾਂ ਦਾ ਉਤਸ਼ਾਹ ਆ ਕਿੰਦਾ ਦਾ ਇਕੱਠ ਹੋ ਲੋਕਾਂ ਦਾ ਉਤਸ਼ਾਹ ਆ ਪਿੰਡ-ਪਿੰਡ ਲੋਕ ਤਿਆਰ ਹੋ ਰਹੇ ਨੇ ਭਾਵੇਂ ਅੱਜ ਫਸਲ ਦੀ ਕਟਾਈ ਦਾ ਪੂਰਾ ਜੋਰ ਆ ਪਰ ਲੋਕਾਂ ਨੇ ਕਿਹਾ ਵੀ ਸਾਡਾ ਮਸੀਹਾ ਸਾਡਾ ਰਹਿਨਮਾ ਸਾਡਾ ਸਾਡੇ ਅੱਖਾਂ ਦੀ ਰਾਖੀ ਕਰਨ ਵਾਲਾ ਮੁੱਖ ਮੰਤਰੀ ਇੱਕ ਸਧਾਰਨ ਘਰ ਚੋਂ ਮਾਸਟਰ ਮਹਿੰਦਰ ਸਿੰਘ ਜੀ ਦਾ ਲੜਕਾ ਗਰਦਾਸਪੁਰ ਆ ਰਿਹਾ ਅਸੀਂ ਸਾਰੇ ਕੰਮ ਛੱਡ ਕੇ ਉਨੂ ਜੀ ਆਨ ਗਹਿਣਾ ਦੋ ਤੇ ਗੱਲ ਸੁਣੋ ਬਹੁਤ ਉਤਸ਼ਾਹ ਵਾਲਾ